ਸੇਵ ਕੋ ਇਹਨਾਂ ਨੂੰ ਭੇਜ, ਪਹਿਲਾਂ ਚੈੱਕ ਹੋਏਗਾ ਇਹਨਾਂ ਦਾ, ਓਕੇ ਰਿਪੋਰਟ ਹੋ ਜੇ, ਫਿਰ ਆਪਾਂ ਰੇਟ ਕਰ ਲਾਂਗੇ। ਠੀਕ ਹੈ ਭਾਜੀ ਜੀ, ਅੱਗੇ ਚਲੋ। ਹੈਲੋ, ਮੈਂ ਕਿਹਾ ਉਹਦੇ ਵਿੱਚ ਉਹ ਹੈਗਾ ਨੀ ਸਕੀਮ 10 ਹਜ਼ਾਰ, 12।
ਕੋਲ।
ਆਮ ਹੁੰਦੀ ਹੈ ਸਰ, ਭਾਜੀ ਦੇ ਨਹੀਂ ਆ ਰਹੀ ਤੁਹਾਡੀ, ਆ ਰਹੀ ਫਿਲਮ ਦਾ 75%, ਉਹਦੇ ਕਰਕੇ ਤੁਹਾਡੀ ਆਰਟੀਕਲ ਉੱਪਰ ਨਹੀਂ ਹੋ ਨਹੀਂ ਪੈਂਦਾ ਸਰ।
ਹਾਂਜੀ।
ਭਾਜੀ, ਮੇਰਾ ਨਾਮ ਹੈਗਾ ਜੀ ਮਨਿੰਦਰ ਸਿੰਘ। ਸਾਡੀ ਦੁਕਾਨ ਦਾ ਨਾਮ ਹੈਗਾ ਜੀ ਆਰ ਕੇ ਅਰੋੜਾ ਇਲੈਕਟ੍ਰੋਨਿਕ, 88 ਫੁੱਟ ਰੋਡ, ਮਜੀਠਾ ਰੋਡ ਤੇ। ਸਾਡੀ ਦੁਕਾਨ ਤੇ ਸਾਰੀ ਹਰ ਇੱਕ ਚੀਜ਼ ਦੀ ਸਕੀਮ ਚੱਲਦੀ ਪਈ ਹੈ, ਇੱਥੋਂ ਤੱਕ ਕਿ ਬਜਾਜ ਫਾਈਨਾਂਸ, IDFC, ਜਿੱਥੋਂ ਵੀ ਤੁਸੀਂ ਫਾਈਨਾਂਸ ਕਰਾਉਣਾ ਚਾਹੁੰਦੇ ਹੋ, ਤੁਸੀਂ ਫਾਈਨਾਂਸ ਕਰਾ ਸਕਦੇ ਹੋ ਜ਼ੀਰੋ ਡਾਊਨ ਪੇਮੈਂਟ ਤੇ। ਔਰ ਹਰ ਚੀਜ਼ ਦੀ ਸਕੀਮ ਚੱਲਦੀ ਪਈ ਹੈ, ਜਿਸ ਤਰ੍ਹਾਂ ਕਿ fridge, washing machine, oven, RO, furniture, bed, ਸੋਫੇ, LED, washing machine. ਆਸਾਨ ਕਿਸ਼ਤਾਂ ਤੁਸੀਂ ਸਮਾਨ ਲੈ ਸਕਦੇ ਹੋ। ਦੀਵਾਲੀ ਧਮਾਕਾ ਭਾਜੀ, ਦੀਵਾਲੀ ਧਮਾਕਾ। ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ।